ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ। Cooking with Garg family channel ਤੇ ਤੁਹਾਡਾ ਸਵਾਗਤ ਹੈ ਜੀ। ਇਸ ਚੈਨਲ ਤੇ ਮੈਂ ਹਰ ਰੋਜ਼ ਤੁਹਾਡੇ ਲਈ ਨਵੀਆਂ-ਨਵੀਆਂ ਰੈਸਪੀਆਂ ਸ਼ੇਅਰ ਕਰਦੀ ਹਾਂ, ਜੋ ਘਰੇ ਬਣਾ ਕੇ ਤਿਆਰ ਕਰ ਸਕਦੇ ਹਾਂ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਸਰਦੀਆਂ ਵਿੱਚ ਬਣਾਏ ਜਾਣ ਵਾਲੇ ਤਿਲ ਗੁੜ ਦੇ ਲੱਡੂ ਦੀ ਰੈਸਪੀ, ਜੋ ਕਿ ਘਰ ਵਿੱਚ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਜੀ। ਇਹ ਲੱਡੂ ਬਹੁਤ ਹੀ ਟੇਸਟੀ ਬਣਦੇ ਹਨ ਤੇ ਸਰਦੀਆਂ ਵਿੱਚ ਆਪਣੇ ਸਰੀਰ ਨੂੰ ਗਰਮ ਰੱਖਦੇ ਹਨ ਤੇ ਸਰਦੀ ਜ਼ੁਕਾਮ ਤੋਂ ਵੀ ਬਚਾਉਂਦੇ ਹਨ। ਇਸ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਹਨ ਜੀ। ਇਹ ਬੱਚਿਆਂ ਲਈ ਵੀ ਬਹੁਤ ਵਧੀਆ ਹੁੰਦੇ ਹਨ ਤੇ ਬੱਚਿਆਂ ਨੂੰ ਵੀ ਬਣਾ ਕੇ ਆਪਾਂ ਨੂੰ ਸਰਦੀਆਂ ਵਿੱਚ ਦੇਣੇ ਚਾਹੀਦੇ ਹਨ। ਇਹ ਜੋੜਾਂ ਦੇ ਦਰਦ ਲਈ ਵੀ ਬਹੁਤ ਵਧੀਆ ਹੁੰਦੇ ਹਨ। ਆਪਾਂ ਬਜ਼ੁਰਗਾਂ ਨੂੰ ਵੀ ਬਣਾ ਕੇ ਦੇ ਸਕਦੇ ਹਾਂ। ਇਸ ਦੇ ਬਹੁਤ ਜ਼ਿਆਦਾ ਫਾਇਦੇ ਨੇ। ਇਸ ਦੇ ਬਹੁਤ ਫਾਇਦੇ ਹਨ ਜੀ। ਜੇ ਆਪਾਂ ਇਸ ਦੇ ਫਾਇਦੇ ਗਿਣਨ ਲੱਗੇ ਤਾਂ ਆਪਣੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਊਗੀ। ਚਲੋ ਜੀ, ਆਪਾਂ ਰੈਸਪੀ ਬਣਾਉਣੀ ਸਟਾਰਟ ਕਰਦੇ ਹਾਂ ਤੇ ਆਪਾਂ ਦੱਸਦੇ ਹਾਂ ਤੁਹਾਨੂੰ ਕੀ ਕੁਝ ਲੈਣਾ। ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਬਣਾਵਾਂਗੇ। ਇੱਧਰ ਆਪਾਂ ਲੈਣੀ ਜੀ ਤਿਲ। ਤਿਲਾਂ ਨੂੰ ਆਪਾਂ ਮਿਕਸੀ ਵਿੱਚ ਪੀਸ ਲਿਆ ਜੀ, ਬਸ ਇੱਕ ਗੇੜਾ ਦਵਾ ਲਿਆ ਇਸ ਤਰ੍ਹਾਂ, ਥੋੜੇ ਜਿਹੇ ਬਰੀਕ ਕਰ ਲਏ, ਬਸ ਇਸ ਤਰ੍ਹਾਂ ਪੀਸ ਲੈਣਾ। ਤੇ ਇੱਧਰ ਆਪਾਂ ਲਿਆ ਜੀ ਗੁੜ ਦੋ ਸੌ ਗ੍ਰਾਮ, ਸੌਰੀ ਜੀ, ਢਾਈ ਸੌ ਗ੍ਰਾਮ ਆਪਾਂ ਲਏ ਨੇ ਤਿਲ, ਢਾਈ ਸੌ ਗ੍ਰਾਮ ਲਿਆ ਜੀ ਆਪਾਂ ਗੁੜ। ਤੇ ਜੇ ਤੁਸੀਂ ਗੁੜ ਘੱਟ ਲੈਣਾ ਚਾਹੁੰਦੇ ਹੋ ਤਾਂ ਘੱਟ ਵੀ ਲੈ ਸਕਦੇ ਹੋ, ਵੱਧ ਕਰਨਾ ਚਾਹੁੰਦੇ ਹੋ ਵੱਧ ਵੀ ਪਾ ਸਕਦੇ ਹੋ। ਆਪਾਂ ਬਰਾਬਰ ਦਾ ਹੀ ਲਿਆ ਜੀ। ਤੇ ਆਪਾਂ ਢਾਈ ਸੌ ਗ੍ਰਾਮ ਹੀ ਤਿਲ ਲਏ ਨੇ ਤੇ ਢਾਈ ਸੌ ਗ੍ਰਾਮ ਹੀ ਗੁੜ ਲਿਆ, ਯਾਨੀ ਕਿ ਪਾਈਆ ਆਪਾਂ ਤਿਲ ਲਏ ਨੇ ਤੇ ਪਾਈਆ ਆਪਾਂ ਗੁੜ ਲਿਆ। ਜੇ ਤੁਸੀਂ ਗੁੜ ਜ਼ਿਆਦਾ ਪਾਉਣਾ ਚਾਹੁੰਦੇ ਹੋ ਤਾਂ ਜ਼ਿਆਦਾ ਵੀ ਪਾ ਸਕਦੇ ਹੋ, ਜੇ ਘੱਟ ਪਾਉਣਾ ਚਾਹੁੰਦੇ ਹੋ ਘੱਟ ਵੀ ਪਾ ਸਕਦੇ ਹੋ। ਤੇ ਬਸ ਤਿਲਾਂ ਨੂੰ ਜੀ ਆਪਾਂ ਇਸ ਤਰ੍ਹਾਂ ਮਿਕਸੀ ਵਿੱਚ ਪੀਸ ਲਿਆ। ਕੋਈ ਆਪਾਂ ਚਾਸ਼ਨੀ ਨਹੀਂ ਬਣਾਉਣੀ ਜੀ, ਬਿਨਾਂ ਚਾਸ਼ਨੀ ਤੋਂ ਬਹੁਤ ਹੀ ਟੇਸਟੀ ਗੁੜ ਦੇ ਲੱਡੂ ਬਣਾ ਕੇ ਆਪਾਂ ਤਿਆਰ ਕਰਾਂਗੇ। ਤੇ ਇਹ ਗੁੜ ਲਿਆ ਜੀ, ਗੁੜ ਨੂੰ ਆਪਾਂ ਚੰਗੀ ਤਰ੍ਹਾਂ ਨਾ ਜੀ ਕੁੱਟ ਲਾਂਗੇ, ਬਰੀਕ ਕਰ ਲਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ। ਆਪਾਂ ਕਿਸੇ ਵੀ ਪੋਲੀਥੀਨ ਵਿੱਚ, ਲਿਫਾਫੇ ਵਿੱਚ ਪਾ ਕੇ, ਜਿਵੇਂ ਹੁਣ ਆਪਾਂ ਲਿਫਾਫਾ ਹੈ ਨਾ, ਇਸ ਤਰ੍ਹਾਂ ਦੇ ਲਿਫਾਫੇ ਵਿੱਚ ਪਾ ਕੇ ਇਸ ਨੂੰ ਪੀਸ ਲਾਂਗੇ ਜੀ, ਕੁੱਟ ਲਾਂਗੇ ਜੀ ਥੋੜਾ ਜਿਹਾ। ਗੁੜ ਨੂੰ ਕੁੱਟ ਕੇ ਫਿਰ ਆਪਾਂ ਇਸ ਵਿੱਚ ਮਿਕਸ ਕਰਾਂਗੇ। ਤੁਸੀਂ ਤਿਲ ਦੇ ਲੱਡੂਆਂ ਵਿੱਚ ਕਾਜੂ, ਬਦਾਮ ਹਨਾ, ਖੋਆ ਵੀ ਮਿਕਸ ਕਰ ਸਕਦੇ ਹੋ। ਇਸ ਨੂੰ ਖੋਏ ਪਾ ਕੇ ਵੀ ਬਹੁਤ ਟੇਸਟੀ ਬਣਦੇ ਹਨ। ਜੇ ਆਪਾਂ ਖੋਆ ਪਾ ਕੇ ਬਣਾਉਣੇ ਆ ਤਾਂ ਫਿਰ ਵੀ ਬਹੁਤ ਟੇਸਟੀ ਬਣਦੇ ਹਨ। ਆਪਾਂ ਸਿਰਫ ਸਿੰਪਲ ਬਣਾਵਾਂਗੇ ਜੀ, ਗੁੜ ਤੇ ਤਿਲ ਦੇ ਹੀ ਬਣਾਵਾਂਗੇ। ਆਪਾਂ ਇਸ ਵਿੱਚ ਕੋਈ ਡਰਾਈ ਫਰੂਟ ਨਹੀਂ ਪਾਉਂਦੇ। ਤੁਸੀਂ ਇਸ ਵਿੱਚ ਜੋ ਵੀ ਤੁਹਾਨੂੰ ਪਸੰਦ ਆ ਪਾ ਸਕਦੇ ਹੋ ਤੇ ਖੋਆ ਮਿਕਸ ਕਰਕੇ ਵੀ ਬਣਾ ਸਕਦੇ ਹੋ। ਖੋਏ ਵਾਲੇ ਵੀ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ ਲੱਡੂ। ਤੇ ਆਪਾਂ ਇਕੱਲੇ ਗੁੜ ਤੇ ਤਿਲ ਦੇ ਬਣਾਉਣੇ। ਚਲੋ ਜੀ, ਆਪਾਂ ਪਹਿਲਾਂ ਗੁੜ ਨੂੰ ਇੱਕ ਵਾਰ ਬਰੀਕ ਬਰੀਕ ਕਰ ਲਈਏ, ਪੀਸ ਲਈਏ, ਫਿਰ ਆਪਾਂ ਇਸ ਵਿੱਚ ਮਿਕਸ ਕਰਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਵੀ ਤਿਲ ਤੇ ਗੁੜ ਦੇ ਲੱਡੂ ਕਿਸ ਤਰ੍ਹਾਂ ਤਿਆਰ ਕਰਾਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਜੀ। ਪਲੀਜ਼ ਸਾਰੀ ਵੀਡੀਓ ਫੁੱਲ ਵਾਚ ਕਰਿਆ ਕਰੋ ਤੇ ਪਲੀਜ਼ ਆਪਣੇ ਵਿੱਚ ਜਿਹੜੀ ਐਡ ਆਉਂਦੀ ਹੈ, ਐਡ ਨੂੰ ਵੀ ਸਕਿੱਪ ਨਾ ਕਰਿਆ ਕਰੋ ਜੀ, ਫੁੱਲ ਐਡ ਦੇਖਿਆ ਕਰੋ ਤੇ ਫੁੱਲ ਵੀਡੀਓ ਵਾਚ ਕਰਿਆ ਕਰੋ। ਜਿਹੜੇ ਭੈਣ ਭਰਾ ਆਪਣੀ ਵੀਡੀਓ ਵਾਚ ਕਰਦੇ ਨੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਬੱਚੇ ਹੈ ਨਾ ਬਾਹਰ ਰਹਿੰਦੇ ਨੇ, ਤੇ ਉਹਨਾਂ ਨੂੰ ਇਹ ਵੀਡੀਓ ਦੇਖ ਕੇ ਬਹੁਤ ਸੌਖਾ ਹੋ ਜਾਂਦਾ। ਕੋਈ ਵੀ ਰੈਸਪੀ ਬਣਾਉਣੀ, ਆਪਾਂ ਬਹੁਤ ਵਧੀਆ ਰੈਸਪੀ ਲੈ ਕੇ ਆਉਂਦੇ ਹਾਂ। ਤੇ ਇੱਕ ਆਪਣੇ ਲਈ ਹੈ ਨਾ ਰਿਕੁਐਸਟ ਆਈ ਹੈ ਵੀ ਤੁਸੀਂ ਵੀਡੀਓ ਪਾਇਓ, ਆਪਾਂ ਉਹ ਵੀਡੀਓ ਵੀ ਜ਼ਰੂਰ ਪਾਵਾਂਗੇ। ਜਿੰਨਾ ਭੈਣ ਭਰਾਵਾਂ ਨੇ ਆਪਾਂ ਨੂੰ ਕਿਹਾ, ਆਪਾਂ ਉਹਨਾਂ ਲਈ, ਬੱਚਿਆਂ ਲਈ ਹਨਾ, ਜੋ ਵੀ ਬੱਚੇ ਬਾਹਰ ਰਹਿੰਦੇ ਉਹਨਾਂ ਲਈ ਵੀ ਬਣਾਵਾਂਗੇ। ਚਲੋ ਜੀ, ਪਹਿਲਾਂ ਆਪਾਂ ਬਣਾਉਣੇ ਸਟਾਰਟ ਕਰਦੇ ਹਾਂ ਗੁੜ ਅਤੇ ਤਿਲ ਦੇ ਲੱਡੂ। ਲਓ ਜੀ, ਇੱਧਰ ਆਪਾਂ ਗੁੜ ਇਸ ਤਰ੍ਹਾਂ ਤੋੜ ਕੇ ਚੰਗੀ ਤਰ੍ਹਾਂ ਛੋਟੇ ਛੋਟਾ ਪੀਸ ਕਰ ਲਏ ਤੇ ਹੁਣ ਆਪਾਂ ਇਸ ਵਿੱਚ ਮਿਲਾਵਾਂਗੇ ਜੀ ਤਿਲ। ਇਸ ਤਰ੍ਹਾਂ ਦੀ ਤੁਸੀਂ ਵੀ ਕੁੱਟ ਲੈਣਾ ਗੁੜ। ਇਸ ਤਰ੍ਹਾਂ ਕੁੱਟ ਕੇ ਆਪਾਂ ਜੇ ਕੋਈ ਛੋਟੇ ਛੋਟੀਆਂ ਡਲੀਆਂ ਰਹਿ ਗਈਆਂ, ਉਹਨੂੰ ਆਪਾਂ ਇਸ ਤਰ੍ਹਾਂ ਹੱਥ ਨਾਲ ਭੰਨ ਲੈਣਾ। ਜਿਵੇਂ ਜੀ ਆ ਵੇਖੋ, ਥੋੜ੍ਹੀਆਂ ਛੋਟੀਆਂ ਡਲੀਆਂ ਰਹੀਆਂ, ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਹੀ ਹੱਥ ਨਾਲ ਭੰਨ ਦੇਵਾਂਗੇ। ਪੋਲੀਆਂ ਹੀ ਨਹੀਂ ਜੀ ਇਹ, ਕੋਈ ਜ਼ਿਆਦਾ ਉਹ ਨਹੀਂ ਹੈਗੀਆਂ। ਤੇ ਸਾਰੇ ਆਪਾਂ ਤਿਲ ਇਸ ਵਿੱਚ ਮਿਕਸ ਕਰਦੇ ਹਾਂ ਜੀ। ਬਹੁਤ ਹੀ ਸੌਖਾ ਤਰੀਕਾ ਜੀ ਇਸ ਤਰ੍ਹਾਂ ਤਿਲ ਦੇ ਲੱਡੂ ਬਣਾਉਣ ਦਾ, ਕੋਈ ਚਾਸ਼ਨੀ ਨਹੀਂ ਬਣਾਉਣ ਦੀ ਲੋੜ ਜੀ। ਬਸ ਪੰਜ ਮਿੰਟ ਵਿੱਚ ਤੁਹਾਡੇ ਲੱਡੂ ਬਣ ਕੇ ਤਿਆਰ। ਤੇ ਤੁਸੀਂ ਇਸ ਵਿੱਚ ਇਸ ਵਿੱਚ ਖੋਆ ਵੀ ਪਾ ਸਕਦੇ ਹੋ, ਡਰਾਈ ਫਰੂਟ ਜੋ ਵੀ ਤੁਹਾਡੀ ਮਰਜ਼ੀ ਹੈ, ਹਨਾ, ਬਦਾਮ, ਕਾਜੂ, ਪਿਸਤਾ, ਜੋ ਤੁਸੀਂ ਪਾਉਣਾ ਚਾਹੁੰਦੇ ਹੋ, ਤੁਹਾਡੇ ਬੱਚੇ ਪਸੰਦ ਕਰਦੇ ਨੇ, ਮਗਜ, ਜੋ ਚੀਜ਼ ਵੀ ਪਾਉਣੀ ਹੈ ਤੁਸੀਂ ਡਰਾਈ ਫਰੂਟ 'ਚ ਪਾ ਸਕਦੇ ਹੋ। ਤੇ ਆਪਾਂ ਬਿਲਕੁਲ ਸਿੰਪਲ ਬਣਾਵਾਂਗੇ ਜੀ। ਬਸ ਇਸੇ ਤਰੀਕੇ ਨਾਲ ਹੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਜੀ ਵਿੱਚ ਤਿਲ, ਤੇ ਬਹੁਤ ਟੇਸਟੀ ਆਪਣੇ ਲੱਡੂ ਇਹ ਬਣ ਕੇ ਤਿਆਰ ਹੋ ਜਾਣਗੇ ਜੀ। ਇਸੇ ਤਰ੍ਹਾਂ ਹੀ ਮਿਕਸ ਕਰੀ ਜਾਵਾਂਗੇ ਜੀ ਆਪਾਂ ਬਸ। ਲਓ ਜੀ, ਆਪਾਂ ਗੁੜ ਦੇ ਵਿੱਚ ਤਿਲ ਚੰਗੀ ਤਰ੍ਹਾਂ ਮਿਕਸ ਕਰ ਲਏ ਨੇ। ਦੇਖੋ ਜੀ, ਵਧੀਆ ਮਿਕਸ ਹੋ ਗਏ ਨੇ। ਤੇ ਹੁਣ ਆਪਾਂ ਇਸ ਦੇ ਲੱਡੂ ਬਣਾਵਾਂਗੇ। ਇਹ ਬਹੁਤ ਹੀ ਸੌਖਾ ਤਰੀਕਾ ਹੈ ਜੀ ਲੱਡੂ ਬਣਾਉਣ ਦਾ, ਤੇ ਤੁਸੀਂ ਵੀ ਇਸ ਤਰੀਕੇ ਨਾਲ ਪੰਜ ਮਿੰਟਾਂ ਵਿੱਚ ਆਪਣੇ ਗੁੜ ਤੇ ਤਿਲ ਦੇ ਲੱਡੂ ਬਣਾ ਸਕਦੇ ਹੋ, ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ। ਬਹੁਤ ਟੇਸਟੀ ਬਣਦੇ ਨੇ ਤੇ ਬੱਚਿਆਂ ਨੂੰ ਵੀ ਬਹੁਤ ਪਸੰਦ ਆਉਂਦੇ ਨੇ ਤੇ ਫਾਇਦੇ ਇਸ ਦੇ ਬਹੁਤ ਜ਼ਿਆਦਾ ਹੁੰਦੇ ਨੇ। ਸਰਦੀ ਵਿੱਚ ਸਰਦੀ ਤੋਂ ਬਚਾਉਂਦਾ ਹੈ ਜੀ, ਹਨਾ, ਸਰੀਰ ਨੂੰ ਗਰਮ ਰੱਖਦਾ ਹੈ। ਇਸੇ ਤਰ੍ਹਾਂ ਜੀ ਆਪਾਂ ਸਾਰੇ ਲੱਡੂ ਬਣਾ ਕੇ ਤਿਆਰ ਕਰ ਲਾਂਗੇ। ਛੋਟਾ ਵੱਡਾ ਪੀਸ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ ਜੀ।
ਸਾਰੇ ਲੱਡੂ ਜੀ ਇਸੇ ਤਰ੍ਹਾਂ ਆਪਾਂ ਬਣਾ ਕੇ ਤਿਆਰ ਕਰਦੇ ਹਾਂ। ਬਹੁਤ ਟੇਸਟੀ ਤੇ ਸੌਖਾ ਤਰੀਕਾ ਜੀ ਇਸ ਤਰ੍ਹਾਂ ਲੱਡੂ ਬਣਾਉਣ ਦਾ। ਕੋਈ ਚਾਸ਼ਨੀ ਨਹੀਂ ਬਣਾਉਣੀ ਜੀ, ਬਸ ਪੰਜ ਮਿੰਟਾਂ ਵਿੱਚ ਸਾਡੇ ਲੱਡੂ ਬਣ ਕੇ ਤਿਆਰ ਹੈ ਜੀ। ਕੁਛ ਨਹੀਂ ਪਾਉਂਦੀ, ਕੋਈ ਘਿਓ ਨਹੀਂ ਪਾਉਣਾ ਜੀ, ਕੁਛ ਨਹੀਂ ਪਾਉਣਾ, ਬਸ ਸਿਰਫ ਗੁੜ ਤੇ ਤਿਲ, ਤਿਲ ਤੇ ਗੁੜ ਦੇ ਲੱਡੂ ਨੇ। ਬਿਲਕੁਲ ਸਿੰਪਲ ਤਰੀਕਾ ਆਪਣਾ ਇਹ ਲੱਡੂ ਬਣਾਉਣ ਦਾ। ਕਿ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਵੀ। ਲਓ ਜੀ, ਗੁੜ ਅਤੇ ਤਿਲ ਦੇ ਲੱਡੂ ਬਣ ਕੇ ਆਪਣੇ ਬਿਲਕੁਲ ਤਿਆਰ ਹੈ। ਤੇ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਗੁੜ ਅਤੇ ਤਿਲ ਦੇ ਲੱਡੂ ਕਿਸ ਤਰ੍ਹਾਂ ਦੇ ਲੱਗੇ। ਅੱਜ ਦੀ ਰੈਸਪੀ the and ਆਪਾਂ ਇੱਥੇ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਜੀ ਕਿਸੇ ਨਿਊ ਰੈਸਪੀ ਨਾਲ। ਤਬ ਤੱਕ ਲਈ ਬਾਏ ਬਾਏ ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ।